ਜੇ ਮੈਂ ਗੱਲ ਕਰਦਾ ਇਸ ਮੁੱਖ ਮੰਤਰੀ ਦੀ, ਮੈਂ ਤੇ ਇਸ ਬੰਦੇ ਦਾ ਧੰਨਵਾਦ ਕਰਦਾ, ਜਿਹੜੀਆਂ ਪੰਥ ਪੰਥਕ ਜਥੇਬੰਦੀਆਂ ਨਹੀਂ ਕਰ ਸਕੀਆਂ, ਜਿਹੜੇ ਪੰਥਕ ਜਿਹੜੀ ਸਾਡੀ ਧਿਰ ਹੀ ਉਹ ਨਹੀਂ ਕਰ ਸਕੀ, ਇਸ ਬੰਦੇ ਨੇ ਆ ਕੇ ਵੇਖੋ ਕਿੱਡਾ ਤਗੜਾ ਸਾਡਾ ਉਪਰਾਲਾ ਕਰਦਾ ਕਿ ਤਿੰਨ ਸੌ ਅਠਾਈ ਸਰੂਪ ਦੋਸ਼ੀ ਬੰਦਿਆਂ ਨੂੰ ਜਿਹੜੀ ਸਜ਼ਾ ਪਰਚੇ ਕਰਾਏ, ਉਹਨਾਂ ਦੋਸ਼ੀਆਂ ਨੂੰ ਜਿਹੜੀ ਸਜ਼ਾ ਅੱਜ ਚੀਕਾਂ ਨਿਕਲਣ ਡੀਆਂ ਵੀ ਫੌਜਦਾਰੀ ਪਰਚਾ। ਇਹ ਭਗਵੰਤ ਮਾਨ ਕੌਣ ਹੁੰਦਾ ਬੋਲਣ ਵਾਲਾ? ਇਹ ਅੱਜ ਤੁਹਾਨੂੰ ਪਤਾ ਲੱਗਦਾ ਕੌਣ ਬੋਲਣ ਵਾਲਾ। ਤੇ ਜਦੋਂ ਤੁਸੀਂ ਬਰਗਾੜੀ ਕਾਂਡ ਕਰਦੇ ਜੋ, ਜਦੋਂ ਤੁਸੀਂ ਗੁਰੂ ਸਾਹਿਬ ਦੇ ਜੋ ਮਰਜ਼ੀ ਜਿੱਥੇ ਅੰਗ ਖਿਲਰ ਜਾਂਦੇ ਤੁਹਾਡੀਆਂ ਸਰਕਾਰਾਂ 'ਚ, ਉਦੋਂ ਤੁਸੀਂ ਬੋਲੋ ਨਾ ਤੇ ਤੁਸੀਂ ਪੰਥਕ ਜੋ। ਤੇ ਜਿਹੜਾ ਬੰਦਾ ਤਿੰਨ ਸੌ ਅਠਾਈ ਸਰੂਪਾਂ ਦਾ ਮੁੱਦਾ ਚੁੱਕਿਆ, ਮੈਂ ਇਸ ਵੀਰ ਦਾ ਬਹੁਤ ਧੰਨਵਾਦ ਕਰਦਾ ਭਗਵੰਤ ਮਾਨ ਦਾ। ਆਪੇ ਮੈਂ ਰੱਜੀ ਪੁੱਜੀ ਤੇ ਆਪੇ ਹੀ ਮੇਰੇ ਬੱਚੇ ਜੀਣ। ਇਹਦਾ ਮਤਲਬ ਕੀ ਵੀ ਆ ਜਿਹੜਾ ਹੁਣ ਫੜਿਆ ਵਾ, ਆ ਬੰਦਾ ਜਿਹੜਾ ਫੜਿਆ, ਇਹ ਬੰਦੇ ਨੂੰ ਵੇਖੋ, ਆਪੇ ਹੀ ਇਹ ਬੰਦੇ ਅੱਠ ਅੱਠ ਲੱਖ ਰੁਪਈਆ ਮਹੀਨੇ ਦਾ ਤਨਖਾਹ ਦੇਣ ਵਾਲੇ, ਇੱਕ ਬੰਨੇ ਬਾਦਲਾਂ ਦਾ ਹਿਸਾਬ ਰੱਖੇ ਤੇ ਇੱਕ ਬੰਨੇ ਸ਼੍ਰੋਮਣੀ ਕਮੇਟੀ ਦਾ ਹਿਸਾਬ ਰੱਖੇ, ਬੰਦਾ ਦੋਵੇਂ ਹਿਸਾਬ ਰੱਖੇ ਤੇ ਆਪੇ ਹੀ ਉਹਨੂੰ ਸਜ਼ਾ ਦਿਵਾਉਣ ਵਾਲੇ ਤੇ ਆਪੇ ਹੀ ਐਡਵੋਕੇਟ ਘੱਲ ਕੇ ਤੇ ਆਪੇ ਹੀ ਲੜਨ ਵਾਲੇ, ਵਕੀਲ ਵੀ ਇਹਨਾਂ ਦੇ, ਦੋਸ਼ੀ ਸਾਬਤ ਕਰਨ ਵਾਲੇ ਵੀ ਇਹ, ਮਤਲਬ ਕੋਰਟ ਦੇ ਵਿੱਚ ਲੜਦੇ ਵੀ ਇਹਨਾਂ ਦੇ ਵਕੀਲ ਆ ਵੀ ਇਹ ਬੰਦਾ ਸਹੀ ਆ ਤੇ ਗਲਤ ਵੀ ਕਹਿਣ ਵਾਲੇ।